ਅਕਾਲ ਜੀ ਸਾਰਿਆਂ ਨੂੰ, kismat deep channel 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਦੇਖੋ, ਤੁਹਾਡੇ ਲਈ ਇੰਨੀ ਪਿਆਰੀ ਵੀਡੀਓ ਲੈ ਕੇ ਆਏ ਆ ਜੀ, ਬਹੁਤ ਗਰਮ ਸੂਟ ਲੈ ਕੇ ਆਏ ਆ। ਚੈੱਕ ਕਰੋ ਜੀ, ਇਹ ਹੈਗੀ ਹੈ ਸ਼ਰਟ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ। ਪਲੀਜ਼ ਪਰਸਨਲੀ ਫੋਟੋਜ਼ ਨਾ ਮੰਗਿਆ ਕਰੋ, ਆਪਾਂ ਪ੍ਰੋਪਰ ਵੀਡੀਓ ਬਣਾਈ ਆ। ਦੇਖੋ ਜੀ, ਇਹ ਹੈਗਾ ਜੀ ਸ਼ਰਟ ਪੀਸ, ਦੇਖੋ ਜੀ, ਇੰਨਾ ਮੋਟਾ ਕੱਪੜਾ ਹੋਊਗਾ। ਆਹ ਹੋਊਗਾ ਜੀ ਬਾਟਮ ਦਾ ਕੱਪੜਾ, ਨਜ਼ਦੀਕ ਤੋਂ ਤੁਹਾਨੂੰ ਦਿਖਾ ਦਿੰਦਾ। ਦੇਖੋ ਜੀ, ਬਹੁਤ ਗਰਮ ਹੈ, ਬਹੁਤ ਹੀ ਜ਼ਿਆਦਾ ਗਰਮ ਕੱਪੜਾ ਹੋ ਰਹੂਗਾ। ਇਹ ਹੈਗਾ ਜੀ ਬਾਟਮ, ਆਹ ਸਾਈਡ ਤੇ ਦਿੱਤੀ ਹੋਈ ਹੈ ਜੀ ਬਾਜੂ ਤੇ ਸੇਮ ਹੀ ਫੈਬਰਿਕ ਦਿੱਤਾ ਹੋਇਆ ਜੀ ਬਾਟਮ ਦੇ ਵਿੱਚ ਐਵੇਂ ਬਾਰਡਰ, ਜੇ ਤੁਸੀਂ ਪਲਾਜ਼ੋ ਬਣਾਉਣਾ ਚਾਹੁੰਦੇ ਹੋ। ਠੀਕ ਹੈ ਜੀ, ਹੁਣ ਆਪਾਂ ਦਿਖਾਉਂਦੇ ਆ ਇਹਦਾ ਸ਼ਾਲ। ਆਹ ਰਹੂਗਾ ਜੀ ਇਹਦਾ ਸ਼ਾਲ, ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਤਿੰਨ ਸੌ ਵੀਹ ਰੁਪਏ ਜੀ। ਗਰਮ ਸੂਟ ਤਿੰਨ ਸੌ ਵੀਹ ਰੁਪਏ, ਸ਼ਿਪਿੰਗ ਐਕਸਟਰਾ। ਕਲਰ ਤੁਹਾਨੂੰ ਦਿਖਾਉਂਦੇ ਜਾਂਦੇ ਆ। ਆਹ ਹੈਗਾ ਜੀ ਨੈਕਸਟ, ਜੇ ਤੁਸੀਂ ਖੁਦ ਪਾਉਣਾ, ਬਹੁਤ ਗਰਮ ਸੂਟ ਆ, ਕੋਟੀ ਪਾਉਣ ਦੀ ਲੋੜ ਨਹੀਂ ਹੈਗੀ ਜੀ। ਗਿਫਟਿੰਗ ਵਾਸਤੇ, ਖੁਦ ਪਾਉਣ ਵਾਸਤੇ, ਮਤਲਬ ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਜੀ, ਬਹੁਤ ਹੀ ਮੋਟਾ ਸਟੱਫ ਹੈ। ਸਟਾਲ ਨਾਲ ਮਿਲੂਗਾ। ਪ੍ਰਾਈਸ ਤੁਹਾਨੂੰ ਆਪਾਂ ਦੱਸ ਚੁੱਕੇ ਹਾਂ ਜੀ, ਸ਼ਿਪਿੰਗ ਐਕਸਟਰਾ ਰਹੂਗੀ। ਪਰਸਨਲੀ ਕਿਸੇ ਨੂੰ ਫੋਟੋਜ਼ ਨਹੀਂ ਭੇਜੀਆਂ ਜਾਣਗੀਆਂ ਜੀ। ਆਹ ਹੈਗਾ ਜੀ ਇਹਦਾ ਸ਼ਾਲ, ਬਹੁਤ ਹੀ ਗਰਮ ਚ ਹੈ ਜੀ, ਦੇਖੋ ਚੈੱਕ ਕਰ ਸਕਦੇ ਹੋ। ਆਹ ਹੈਗਾ ਜੀ ਨੈਕਸਟ ਕਲਰ, ਸ਼ਿਪਿੰਗ ਸਾਰਿਆਂ ਦੀ ਐਕਸਟਰਾ ਹੋਊਗੀ ਜੀ। ਇਹ ਸ਼ਰਟ ਹੈ ਜੀ, ਆਹ ਹੈਗੀ ਹੈ ਜੀ ਬਾਟਮ, ਬਾਰਡਰ ਮਿਲੂਗਾ ਤੁਹਾਨੂੰ ਜੇ ਤੁਸੀਂ ਪਲਾਜ਼ੋ ਬਣਾਉਣਾ ਜੀ ਬਾਰਡਰ ਤੇ। ਆਹ ਵਾਲਾ ਬਾਰਡਰ ਦੇਖੋ, ਆਹ ਮਿਲ ਜੇਗਾ ਤੁਹਾਨੂੰ। ਆਹ ਹੈਗਾ ਜੀ ਇਹਦਾ ਬਹੁਤ ਜ਼ਿਆਦਾ ਵਧੀਆ ਸ਼ਾਲ। ਆਰਡਰ ਆਪਣਾ ਜਲਦੀ ਜਲਦੀ ਬੁੱਕ ਕਰੋ ਜੀ। ਆਹ ਹੈਗਾ ਜੀ ਨੈਕਸਟ, ਜਿਨ੍ਹਾਂ ਨੂੰ ਲਾਈਟ ਕਲਰ ਚਾਹੀਦਾ ਜੀ। ਸ਼ਿਪਿੰਗ ਸਾਰਿਆਂ ਦੀ ਐਕਸਟਰਾ ਹੋਊਗੀ ਜੀ। ਆਹ ਹੈਗਾ ਜੀ ਬਾਟਮ, ਆਹ ਰਹੂਗਾ ਜੀ ਖੁੱਲ੍ਹਾ ਡੁੱਲਾ ਸ਼ਾਲ। ਅੱਖਾਂ ਬੰਦ ਕਰਕੇ ਤੁਸੀਂ ਇਹ ਵਾਲੇ ਸੂਟ ਮੰਗਵਾ ਸਕਦੇ ਹੋ, ਕਿਉਂਕਿ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੈ ਜੀ, ਇਹਨਾਂ ਦਾ ਫੈਬਰਿਕ ਵੀ ਟੂ ਗੁੱਡ ਹੈ ਜੀ। ਸਰਦੀਆਂ ਦੇ ਲਈ ਬਹੁਤ ਹੀ ਵਧੀਆ ਆਈਟਮ ਆ ਜੀ ਦੇਖੋ। ਤੇ ਨੈਕਸਟ ਦੇਖੋ ਜੀ, ਬਹੁਤ ਹੀ ਪਿਆਰਾ ਸੂਟ। ਸਭ ਤੋਂ ਪਹਿਲਾਂ ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਹੀ ਜ਼ਬਰਦਸਤ ਪ੍ਰਿੰਟਿੰਗ ਹੈ। ਇਹ ਹੈਗੀ ਸ਼ਰਟ ਜੀ, ਇਹ ਵੀ ਗਰਮ ਸੂਟ ਰਹੂਗਾ ਜੀ। ਇਹ ਹੈਗੀ ਸ਼ਰਟ, ਆਹ ਹੈਗੀ ਹੈ ਜੀ ਬਹੁਤ ਹੀ ਪਿਆਰੀ ਬਾਟਮ ਤੇ ਦੁਪੱਟਾ ਇਸ ਤੋਂ ਵੀ ਜ਼ਿਆਦਾ ਪਿਆਰਾ ਜੀ, ਤੇ ਪ੍ਰਾਈਸ ਇਸ ਤੋਂ ਵੀ ਜ਼ਿਆਦਾ ਪਿਆਰਾ। ਪ੍ਰਾਈਸ ਹੈਗਾ ਜੀ ਸਿਰਫ ਔਰ ਸਿਰਫ ਢਾਈ ਸੌ। ਕਲਰ ਆਪਾਂ ਤੁਹਾਨੂੰ ਦਿਖਾਉਂਦੇ ਜਾਂਦੇ ਹਾਂ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੀ ਜਾਇਓ ਜੀ। ਆਹ ਹੈਗਾ ਜੀ ਨੈਕਸਟ ਕਲਰ। ਆ ਹੈਗੇ ਸ਼ਰਟ। ਦੇਖੋ ਜੀ, ਸ਼ਰਟ ਰਹੂਗੀ ਦੋ ਦਸ ਦੀ ਤੇ ਬਾਟਮ ਜਿਹੜੀ ਰਹੂਗੀ ਢਾਈ ਮੀਟਰ ਦੀ। ਤੁਸੀਂ ਆਡੇ ਲੋਟ ਬਣਾ ਸਕਦੇ ਹੋ, ਬਟ ਫੈਬਰਿਕ ਟੂ ਗੁੱਡ ਆ, ਪ੍ਰਾਈਸ ਇਸ ਤੋਂ ਵੀ ਜ਼ਿਆਦਾ ਵਧੀਆ। ਆਹ ਹੈਗੀ ਹੈ ਜੀ ਇਹਦੀ ਬਾਟਮ ਤੇ ਬਹੁਤ ਹੀ ਪਿਆਰਾ ਦੁਪੱਟਾ ਖੁੱਲ੍ਹਾ ਡੁੱਲਾ। ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੀ ਜਾਓ। ਨੈਕਸਟ ਹੈਗਾ ਜੀ ਆਹ ਵਾਲਾ ਕਲਰ ਸ਼ਰਟ। ਦੇਖੋ ਜੀ, ਯੈਲੋ ਬਾਟਮ ਹੈ ਜੀ। ਆਹ ਵਾਲਾ ਬਹੁਤ ਹੀ ਪਿਆਰਾ ਦੁਪੱਟਾ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ, ਗਰਮ ਸੂਟ ਨੇ। ਦੇਖੋ ਜੀ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਜੀ। ਜਿਸ ਤਰ੍ਹਾਂ ਡਬਲ ਟੋਨ ਪਸ਼ਮੀਨਾ 'ਚ ਸ਼ਾਈਨ ਹੁੰਦੀ ਹੈ ਜੀ ਫੈਬਰਿਕ 'ਚ, ਸੇਮ ਉਸੇ ਤਰ੍ਹਾਂ ਜੀ। ਦੇਖੋ, ਦੁਪੱਟੇ ਨਾਲ ਇਹ ਵਾਲੀ ਆਈਟਮ ਇੱਦਾਂ ਦੀ ਗਰਮ ਤੁਹਾਨੂੰ ਇਸ ਪ੍ਰਾਈਸ 'ਚ ਕਿਤੋਂ ਨਹੀਂ ਮਿਲ ਸਕਦੀ ਜੀ, ਕਿਉਂਕਿ ਦੋ ਢਾਈ ਸੌ ਰੁਪਏ 'ਚ ਕੁਛ ਵੀ ਨਹੀਂ ਆਉਂਦਾ। ਨੈਕਸਟ ਹੈਗਾ ਜੀ ਪੂਰੇ ਗਰਮ ਸ਼ਾਲ। ਤੁਸੀਂ ਗਿਫਟਿੰਗ ਵਾਸਤੇ ਲੈਣੇ, ਆਪਣੀ ਦਾਦੀਆਂ ਨਾਨੀਆਂ ਵਾਸਤੇ, ਆਪਣੇ ਵਾਸਤੇ ਲੈਣੇ ਆ ਗਰਮ, ਜੋ ਨਿੱਘੇ ਰਹਿੰਦੇ ਨੇ ਜੀ। ਦੇਖੋ, ਕਲਰ ਆਪਾਂ ਤੁਹਾਨੂੰ ਦਿਖਾਉਂਦੇ ਜਾਂਦੇ ਆ। ਪ੍ਰਾਈਸ ਉਹੀ ਰਹੂਗਾ ਜੀ ਆਪਣਾ ਡੇਢ ਸੌ। ਸਾਈਡ ਤੇ ਵਾਲੇ ਬਾਰਡਰ ਤੇ ਡਿਜੀਟਲ ਪ੍ਰਿੰਟਿੰਗ ਰਹੂਗੀ ਜੀ, ਸੌਰੀ, ਸੈਲਫ ਪ੍ਰਿੰਟ ਰਹੂਗਾ ਜੀ। ਕਲਰ ਆਪਾਂ ਤੁਹਾਨੂੰ ਦਿਖਾਉਂਦੇ ਜਾਂਦੇ ਆ। ਪ੍ਰਾਈਸ ਹੈਗਾ ਸਿਰਫ ਔਰ ਸਿਰਫ ਡੇਢ ਸੌ, ਸ਼ਿਪਿੰਗ ਐਕਸਟਰਾ ਹੋਊਗੀ ਜੀ। ਨੈਕਸਟ ਹੈਗਾ ਜੀ ਆਹ ਵਾਲਾ ਕਲਰ। ਗਿਫਟਿੰਗ ਵਾਸਤੇ ਤਾਂ ਬਹੁਤ ਵਧੀਆ ਆਈਟਮ ਆ ਜੀ। ਜਿਸ ਤਰ੍ਹਾਂ ਆਪਾਂ ਸਰਦੀਆਂ ਦੇ ਵਿੱਚ ਕਿਸੇ ਨੂੰ ਗਿਫਟ ਕਰਨਾ ਜੀ। ਇਹ ਨਹੀਂ ਹੈਗਾ ਜੀ ਪ੍ਰਾਈਜ਼ ਘੱਟ ਆ ਤਾਂ ਕੁਆਲਿਟੀ ਨਹੀਂ ਹੈਗੀ, ਬਹੁਤ ਵਧੀਆ ਨਿੱਘਾ ਸ਼ਾਲ ਹੈ ਜੀ। ਨੈਕਸਟ ਹੈਗਾ ਜੀ ਆਹ ਵਾਲਾ ਕਲਰ। ਆਹ ਹੈਗਾ ਜੀ ਨੈਕਸਟ ਬਲੈਕ ਦੇ ਵਿੱਚ। ਦੇਖੋ, ਪੂਰਾ ਖੁੱਲ੍ਹਾ ਡੁੱਲਾ ਸ਼ਾਲ ਹੈ ਜੀ। ਨੈਕਸਟ ਹੈਗਾ ਜੀ ਆਹ ਵਾਲਾ ਕਲਰ। ਸ਼ਿਪਿੰਗ ਸਾਰਿਆਂ ਦੀ ਐਕਸਟਰਾ ਹੋਊਗੀ ਜੀ। ਆਹ ਹੈਗਾ ਜੀ ਨੈਕਸਟ ਕਲਰ। ਹੁਣ ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਸੂਟ ਸ਼ਾਲ ਪਸੰਦ ਆਇਆ ਜੀ, ਜਲਦੀ ਜਲਦੀ ਤੁਸੀਂ ਬੁਕਿੰਗ ਕਰੋ ਤੇ ਵੀਡੀਓ ਨੂੰ ਪਲੀਜ਼ ਸਕਿੱਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ। ਤੇ ਆਪਣੀ ਲੋਕੇਸ਼ਨ ਹੈਗੀ ਹੈ ਜੀ ਪਿੰਡ ਗੁਰਨੇ ਕਲਾਂ।
ਡਿਸਟ੍ਰਿਕਟ ਮਾਨਸਾ ਜੀ।